ਗੁਰੂ ਗੋਬਿੰਦ ਸਿੰਘ ਜੀ ਦਾ ਲਿਖਿਆ ਹੋਇਆ ਖਤ ਜ਼ਫ਼ਰਨਾਮਾ ਔਰੰਗਜ਼ੇਬ ਨੂੰ। ਔਰੰਗਜ਼ੇਬ ਆਪਣੀ ਜ਼ਿੰਦਗੀ ਦੀ ਸ਼ਾਮ ਵੇਲੇ ਬੜਾ ਬੇਚੈਨ ਸੀ। ਉਹ ਔਰੰਗਜ਼ੇਬ ਜੋ ਕਦੇ ਸੰਸਾਰ ਦਾ ਸਭ ਤੋਂ ਸ਼ਕਤੀਸ਼ਾਲੀ ਸ਼ਾਸਕ ਸੀ, ਉਸ ਦੀ ਜ਼ਿੰਦਗੀ ਦੇ ਆਖਰੀ ਦਿਨਾਂ ਵਿੱਚ ਉਹਨੂੰ ਬਹੁਤ ਸਾਰੇ ਅਫਸੋਸ ਤੇ ਘੇਰ ਲੈਣ ਵਾਲੇ ਕਸ਼ਟ ਹੋ ਰਹੇ ਸਨ। ਲੇਕਿਨ ਇਹਨਾਂ ਸਭਨਾਂ ਤੋਂ ਵੱਡਾ ਸੀ ਉਹ ਖਤ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਸਤਾਰਾਂ ਸੌ ਪੰਜ ਵਿੱਚ ਲਿਖਿਆ ਸੀ, ਜ਼ਫ਼ਰਨਾਮਾ। ਪਸ਼ਤੋ ਭਾਸ਼ਾ ਵਿੱਚ ਲਿਖਿਆ ਇਹ ਪੱਤਰ ਨਾ ਸਿਰਫ ਔਰੰਗਜ਼ੇਬ ਦੀ ਦਗਾਬਾਜ਼ੀ ਦੀ ਨਿੰਦਿਆ ਕਰਦਾ ਸੀ, ਸਗੋਂ ਇੱਕ ਸ਼ਕਤੀਸ਼ਾਲੀ ਘੋਸ਼ਣਾ ਕਰਦਾ ਸੀ ਕਿ ਸੱਚ ਅਤੇ ਧਰਮ ਹਮੇਸ਼ਾ ਜ਼ੁਲਮ ਤੇ ਜਿੱਤ ਹਾਸਲ ਕਰਦੇ ਹਨ। ਜ਼ਫ਼ਰਨਾਮਾ ਯਾਨੀ ਕਿ ਵਿਜੇ ਪੱਤਰ, ਇਹ ਚਮਕੌਰ ਦੀ ਲੜਾਈ ਦੇ ਬਾਅਦ ਲਿਖਿਆ ਗਿਆ ਸੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਸਿਪਾਹੀ ਗਿਣਤੀ ਵਿੱਚ ਘੱਟ ਹੋਣ ਦੇ ਬਾਵਜੂਦ ਬਹੁਤ ਬਹਾਦਰੀ ਨਾਲ ਲੜੇ। ਔਰੰਗਜ਼ੇਬ ਦੇ ਝੂਠੇ ਵਾਅਦਿਆਂ ਨਾਲ ਤੇ ਝੂਠੀਆਂ ਕਸਮਾਂ ਖਾਣ ਕਰਕੇ ਗੁਰੂ ਜੀ ਨੇ ਵਿਸ਼ਵਾਸ ਕਰਕੇ ਅਨੰਦਪੁਰ ਸਾਹਿਬ ਕਿਲ੍ਹਾ ਛੱਡਣ ਦਾ ਫੈਸਲਾ ਲਿਆ ਸੀ। ਲੇਕਿਨ ਔਰੰਗਜ਼ੇਬ ਦੇ ਜਰਨੈਲਾਂ ਨੇ ਗੁਰੂ ਜੀ ਦੇ ਪਰਿਵਾਰ ਨਾਲ ਵੱਡਾ ਵਿਸ਼ਵਾਸਘਾਤ ਕੀਤਾ, ਜਿਸ ਕਰਕੇ ਲੜਾਈ ਵਿੱਚ ਉਹਨਾਂ ਦੇ ਦੋ ਵੱਡੇ ਪੁੱਤਰ ਸ਼ਹੀਦ ਹੋ ਗਏ। ਸਰਹਿੰਦ ਵਿੱਚ ਗੁਰੂ ਜੀ ਦੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਬੇਰਹਿਮੀ ਨਾਲ ਸ਼ਹੀਦ ਕੀਤਾ ਗਿਆ। ਜ਼ਫ਼ਰਨਾਮੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਕੁਝ ਚੀਜ਼ਾਂ ਦੀ ਵਿਆਖਿਆ ਕੀਤੀ, ਜਿਵੇਂ ਕਿ ਔਰੰਗਜ਼ੇਬ ਦੀ ਦਗਾਬਾਜ਼ੀ ਦੀ ਨਿੰਦਾ ਕੀਤੀ, ਉਸ ਨੂੰ ਯਾਦ ਦਿਵਾਇਆ ਕਿ ਅਸਲ ਬਾਦਸ਼ਾਹ ਉਹ ਹੁੰਦੇ ਹਨ ਜੋ ਆਪਣੇ ਵਚਨ ਨਿਭਾਉਂਦੇ ਹਨ। ਨੈਤਿਕ ਜਿੱਤ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ ਧਾਰਮਿਕਤਾ ਅਤੇ ਇਨਸਾਫ ਨੂੰ ਤਲਵਾਰ ਦੀ ਸ਼ਕਤੀ ਨਹੀਂ ਹਰਾ ਸਕਦੀ। ਫਿਰ ਉਹਨਾਂ ਨੇ ਰੱਬੀ ਇਨਸਾਫ ਦੀ ਚੇਤਾਵਨੀ ਵੀ ਦਿੱਤੀ, ਦੱਸਿਆ ਕਿ ਧੋਖਾ ਦੇਣ ਵਾਲਿਆਂ ਨੂੰ ਰੱਬ ਦੇ ਕੋਲ ਆਪਣੇ ਕਰਮਾਂ ਦਾ ਹਿਸਾਬ ਦੇਣਾ ਹੀ ਪਵੇਗਾ। ਔਰੰਗਜ਼ੇਬ ਦੀ ਝੂਠੀ ਭਗਤੀ ਨੂੰ ਚੁਣੌਤੀ ਦਿੱਤੀ। ਉਸ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਕਿਹਾ ਕਿ ਉਸ ਨੇ ਧਰਮ ਨੂੰ ਜ਼ੁਲਮ ਦਾ ਹਥਿਆਰ ਬਣਾ ਲਿਆ ਸੀ। ਔਰੰਗਜ਼ੇਬ ਸੱਚ ਸਾਹਮਣੇ ਬੇਬਸ ਸੀ। ਜਦੋਂ ਔਰੰਗਜ਼ੇਬ ਨੇ ਜ਼ਫ਼ਰਨਾਮਾ ਪੜ੍ਹਿਆ, ਉਹ ਗੰਭੀਰ ਝਟਕੇ ਵਿੱਚ ਆ ਗਿਆ। ਉਸਨੇ ਗੁਰੂ ਜੀ ਤੋਂ ਸਮਰਪਣ ਦੀ ਉਮੀਦ ਕੀਤੀ ਸੀ, ਪਰ ਉਸ ਨੂੰ ਤਾਂ ਨਿਰਭੈ ਸੱਚ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹ ਰੋ ਪਿਆ। ਗੁਰੂ ਜੀ ਦੇ ਸ਼ਬਦਾਂ ਨੇ ਉਸ ਦੀ ਰੂਹ ਨੂੰ ਝੰਜੋੜ ਦਿੱਤਾ। ਉਹਨੂੰ ਅਹਿਸਾਸ ਹੋਇਆ ਕਿ ਉਸ ਦਾ ਸਮਰਾਜ ਧੋਖੇ ਅਤੇ ਜ਼ੁਲਮ ਉੱਤੇ ਖੜਾ ਸੀ।
ਅਤੇ ਹੁਣ ਉਸ ਦੀ ਸ਼ਕਤੀ ਹਿੱਲ ਰਹੀ ਸੀ, ਘਟ ਰਹੀ ਸੀ। ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣਾ ਚਾਹੁੰਦਾ ਸੀ, ਸ਼ਾਇਦ ਪਸ਼ਚਾਤਾਪ ਕਰਨਾ ਚਾਹੁੰਦਾ ਸੀ, ਪਰ ਉਸ ਦੀ ਮੌਤ ਹੋਣ ਕਾਰਨ ਇਹ ਮੁਲਾਕਾਤ ਨਹੀਂ ਹੋਈ। ਮੌਤ ਦੇ ਸਮੇਂ ਉਸ ਨੂੰ ਅਫਸੋਸ ਅਤੇ ਡਰ ਸੀ। ਸਤਾਰਾਂ ਸੌ ਸੱਤ ਵਿੱਚ ਜਦੋਂ ਔਰੰਗਜ਼ੇਬ ਮਰਨ ਲੱਗਾ, ਉਹ ਡਰ, ਅਫਸੋਸ ਤੇ ਪਸ਼ਚਾਤਾਪ ਨਾਲ ਘਿਰ ਗਿਆ। ਉਸਨੇ ਆਖਰੀ ਪੱਤਰਾਂ ਵਿੱਚ ਲਿਖਿਆ ਸੀ ਕਿ ਉਸਨੇ ਆਪਣਾ ਜੀਵਨ ਵਿਅਰਥ ਗੁਆ ਦਿੱਤਾ ਹੈ। ਉਸ ਨੂੰ ਹੁਣ ਰੱਬ ਦੀ ਸਜ਼ਾ ਦਾ ਡਰ ਸੀ। ਉਸਨੇ ਆਪਣੇ ਪੁੱਤਰ ਨੂੰ ਚਿੱਠੀ ਵਿੱਚ ਲਿਖਿਆ, ਮੈਂ ਇਕੱਲਾ ਆਇਆ ਸੀ, ਪਰ ਹੁਣ ਇੱਕਦਮ ਬੇਗਾਨੇ ਵਾਂਗ ਜਾ ਰਿਹਾ ਹਾਂ। ਮੈਨੂੰ ਨਹੀਂ ਪਤਾ ਮੈਂ ਕੌਣ ਹਾਂ। ਮੈਂ ਆਪਣੇ ਸਿਰ ਦੇ ਉੱਤੇ ਪਾਪਾਂ ਦੀ ਪੰਡ ਇਕੱਠੀ ਕੀਤੀ ਹੈ ਤੇ ਮੇਰਾ ਕੀ ਇਨਸਾਫ ਹੋਏਗਾ। ਉਸ ਦੀ ਆਖਰੀ ਇੱਛਾ ਸੀ ਕਿ ਉਸ ਦਾ ਦੇ ਸੰਸਕਾਰ ਸਧਾਰਨ ਤਰੀਕੇ ਨਾਲ ਖੁਲਦਾਬਾਦ ਵਿੱਚ ਕੀਤਾ ਜਾਏ, ਬਿਨਾਂ ਕਿਸੇ ਸ਼ਾਨੋ ਸ਼ੌਕਤ ਅਤੇ ਸ਼ਕਤੀ ਦੇ ਦਿਖਾਵੇ। ਜ਼ਫ਼ਰਨਾਮੇ ਦੀ ਵਿਰਾਸਤ, ਸੱਚ ਦੀ ਜਿੱਤ। ਔਰੰਗਜ਼ੇਬ ਮਰ ਗਿਆ, ਉਸ ਦਾ ਸਮਰਾਜ ਕੁਝ ਹੀ ਸਮਿਆਂ ਵਿੱਚ ਖਤਮ ਹੋ ਗਿਆ, ਪਰ ਗੁਰੂ ਗੋਬਿੰਦ ਸਿੰਘ ਜੀ ਦੀ ਆਵਾਜ਼ ਅੱਜ ਵੀ ਜੀਵੰਤ ਹੈ। ਜ਼ਫ਼ਰਨਾਮਾ ਸਿਖਾਉਂਦਾ ਹੈ ਕਿ ਸੱਚ ਅਤੇ ਨਿਆਂ ਹਮੇਸ਼ਾ ਜਿੱਤਦੇ ਹਨ। ਜ਼ੁਲਮ ਅਤੇ ਧੋਖੇ ਨਾਲ ਮਿਲੀ ਸ਼ਕਤੀ ਆਖਿਰਕਾਰ ਨਸ਼ਟ ਹੋ ਜਾਂਦੀ ਹੈ। ਔਰੰਗਜ਼ੇਬ ਭਾਵੇਂ ਵਿਸ਼ਵ ਦਾ ਸਭ ਤੋਂ ਸ਼ਕਤੀਸ਼ਾਲੀ ਬਾਦਸ਼ਾਹ ਸੀ, ਪਰ ਉਹ ਬੜੇ ਅਫਸੋਸਨਾਕ ਤਰੀਕੇ ਨਾਲ ਮਰ ਗਿਆ, ਆਪਣੇ ਜ਼ੁਲਮਾਂ ਅਤੇ ਪਸ਼ਚਾਤਾਪ ਦੀ ਅੱਗ ਵਿੱਚ ਸੜਦਾ ਹੋਇਆ। ਧੰਨਵਾਦ। ਮੇਰਾ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਹੋਰ ਇਤਿਹਾਸਕ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ।